सुन।
सुना।
ठीक है, हरीके पतन।
वहाँ क्या करेंगे?
झूमेंगे, गाएंगे, नाच।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਗੱਲ ਕਰਦੇ ਹਾਂ navjot singh sidhu ਦੇ ਬਾਰੇ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਸਿੱਧੂ ਦੀ ਵਾਈਫ ਨੂੰ ਕੈਂਸਰ ਦੀ ਬਿਮਾਰੀ ਸੀ, ਜਿਹੜੀ ਕਿ ਹੁਣ ਬਿਲਕੁਲ ਠੀਕ ਹੋ ਚੁੱਕੀ ਹੈ। ਇੱਕ ਇੰਟਰਵਿਊ ਦੌਰਾਨ navjot singh sidhu ਨੇ ਉਹਨਾਂ ਉਪਾਵਾਂ ਦੇ ਬਾਰੇ ਦੱਸਿਆ ਸੀ ਜਿਨ੍ਹਾਂ ਦੇ ਨਾਲ ਆਪਣੀ ਵਾਈਫ ਨੂੰ ਠੀਕ ਕੀਤਾ ਹੈ ਕੈਂਸਰ ਦੀ ਬਿਮਾਰੀ ਤੋਂ। ਹੁਣ ਦੋਨੇ ਜਾਣੇ ਇੱਕ ਦੂਜੇ ਦੇ ਨਾਲ ਘੁੰਮ ਫਿਰ ਰਹੇ ਨੇ ਪੰਜਾਬ ਦੇ ਵਿੱਚ ਤੇ navjot singh sidhu harikepattan ਘੁੰਮਣ ਆਏ ਆਪਣੀ ਪਤਨੀ ਦੇ ਨਾਲ, ਜਿੱਥੇ ਉਹਨਾਂ ਨੇ ਸਾਰੇ ਹੀ ਪੰਜਾਬੀਆਂ ਨੂੰ ਅਪੀਲ ਕੀਤੀ ਕਿ ਤੁਸੀਂ ਪੰਜਾਬ ਤੋਂ ਬਾਹਰ ਘੁੰਮਣ ਨਾ ਜਾਓ, ਪੰਜਾਬ ਦਾ ਆਨੰਦ ਮਾਣੋ। ਪੰਜਾਬ ਦੇ ਵਿੱਚ ਬਹੁਤ ਸਾਰੀਆਂ ਅਜਿਹੀਆਂ ਥਾਵਾਂ ਹਨ ਜਿਨ੍ਹਾਂ ਨੂੰ ਤੁਸੀਂ ਨਹੀਂ ਦੇਖਿਆ ਹੋਣਾ। ਜਦੋਂ ਤੁਸੀਂ ਉਹਨਾਂ ਜਗ੍ਹਾ ਦੇ ਉੱਪਰ ਜਾਓਗੇ ਤਾਂ ਤੁਸੀਂ ਵਾਤਾਵਰਨ ਨੂੰ ਮਹਿਸੂਸ ਕਰੋਗੇ ਤੇ ਬਹੁਤ ਹੀ ਵਧੀਆ ਫੀਲ ਕਰੋਗੇ। ਹੁਣ ਤੁਹਾਨੂੰ ਦਿਖਾਉਂਦੇ ਹਾਂ ਨਵਜੋਤ ਸਿੰਘ ਤੇ ਨਵਜੋਤ ਸਿੰਘ ਦੀ ਵਾਈਫ ਦਾ ਹਰੀਕੇ ਦਰਿਆ ਦੇ ਵਿੱਚ ਘੁੰਮਦੇ ਹੋਇਆਂ ਦਾ ਵੀਡੀਓ। ਵੀਡੀਓ ਚੰਗਾ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਨਾਲ ਜ਼ਰੂਰ ਜੁੜ ਜਾਓ ਪੰਜਾਬ ਤੇ ਦੇਸ਼ ਦੁਨੀਆ ਦੀਆਂ ਵਾਇਰਲ ਖਬਰਾਂ ਨੂੰ ਦੇਖਣ ਦੇ ਲਈ।
ਆਰਾਮ ਨਾਲ, ਜ਼ਿਆਦਾ ਤੇਜ਼ ਨਹੀਂ। ਦੇਖਦੀ ਕੀ ਹੈ, ਤੈਨੂੰ ਹੌਲ ਪੈਂਦਾ ਹੈ। प्रयाग में संगम देखा होगा आपने, हरिद्वार में पवित्र संगम देखा होगा। ये पंजाब के जो दो बड़े दरिया हैं, ये ब्यास और वो सतलुज, यहां पे आके ये मिलते हैं। इसे नॉर्थ इंडिया का सबसे बड़ा वेटलैंड कहते हैं, जिधर लाखों बर्ड्स आते हैं, पता नहीं कितने किस्म के बर्ड्स आते हैं। तीन डिस्ट्रिक्ट, कपूरथला, फिरोजपुर और तरनतारन, ये तीनों भी यहां आके कॉन्फ्लुएंस है। तो बड़ी पवित्र जगह है। बाबा नानक ने जहां पे मूल मंत्र उचारा था, काली बेई, जहां वो रोज की दिनचर्या में आते जाते थे, वो काली बेई भी यहां से चार पांच किलोमीटर दूर आके यहां इन दरियाओं से मिलती है। पटाखा जुगनी खाऊ, वाह यार आ गया। ਮੈਂ ਰਾਦਾ ਨੂੰ ਨਹੀਂ, ਲੱਖ ਤੋਂ ਦੋ ਲੱਖ ਬਰਡ ਇੱਕ ਸੀਜ਼ਨ ਦੇ ਵਿੱਚ ਆਉਂਦੇ। ਉਹ ਵੇਖੋ ਸਾਰਾ ਹਰੀਕੇ ਵੈਟਲੈਂਡ, ਉਧਰੋਂ ਬਿਆਸ ਆਉਣ ਡਿਆ, ਉਹ ਸਤਲੁਜ ਆਉਣ ਡਿਆ ਉਧਰੋਂ। ਪੰਜਾਬ ਦਾ ਆਈਫਲ ਟਾਵਰ ਹੈ ਮਿੱਤਰਾ। ਲੋਕੀ ਫਰਾਂਸ ਜਾਂਦੇ ਆ, ਫਰਾਂਸ ਨੂੰ ਨਹੀਂ ਆਉਂਦੇ ਇੱਥੇ ਹਰੀਕੇ ਪੱਤਣ ਆਈਫਲ ਟਾਵਰ। ਕਿਆ।